ਸਵੇਰ ਦੀ ਸਾਰੇ ਪਾਸੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਆ। ਇਹ ਵੀਡੀਓ ਜੇਸੀਬੀ ਦੇ ਥੱਲੋਂ ਪੰਜਾਬੀ ਮੁੰਡੇ ਲੰਘਦੇ ਨੇ ਆਪਣੀ ਜਿਪਸੀ ਨੂੰ ਲੈ ਕੇ, ਤੇ ਗੱਲ ਕੀ ਆ, ਮੁੱਦਾ ਕੀ ਆ, ਕਿੱਥੇ ਦੀ ਵੀਡੀਓ ਆ, ਉਹ ਸਾਰਾ ਤੁਹਾਨੂੰ ਦੱਸਦੇ ਆ ਦੋਸਤੋ। ਗੱਲ ਇਦਾਂ ਆ, ਕੱਲ ਪਰਸੋਂ ਦੀ ਇਹ ਵੀਡੀਓ ਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਪੰਜਾਬ ਦੇ ਇਹ ਮੁੰਡੇ ਦੱਸੇ ਜਾ ਰਹੇ ਨੇ ਅਤੇ ਰਾਜਸਥਾਨ ਗਏ ਸੀ ਸ਼ਿਕਾਰ ਖੇਡਣ ਤੇ ਗਲਤੀ ਨਾਲ ਹੋ ਗਿਆ ਇਹਨਾਂ ਤੋਂ ਹਿਰਨ ਦਾ ਸ਼ਿਕਾਰ। ਤੇ ਫਿਰ ਤੁਸੀਂ ਤਾਂ ਜਾਣਦੇ ਹੀ ਹੋ ਦੋਸਤੋ ਕਿ ਰਾਜਸਥਾਨ ਦੇ ਵਿੱਚ ਹਿਰਨ ਦੀ ਕਿੰਨੀ ਜ਼ਿਆਦਾ ਮਾਨਤਾ ਆ। ਉੱਥੋਂ ਦੇ ਲੋਕਾਂ ਨੇ ਪੁਲਿਸ ਨੂੰ ਬੁਲਾਇਆ ਅਤੇ ਪੁਲਿਸ ਦੀਆਂ ਗੱਡੀਆਂ ਇਹਨਾਂ ਦੇ ਪਿੱਛੇ ਲੱਗ ਗਈਆਂ ਤੇ ਇਹ ਭੱਜਣ ਦੇ ਵਿੱਚ ਕਾਮਯਾਬ ਤਾਂ ਨਹੀਂ ਹੋ ਸਕੇ। ਫਿਰ ਇਹਨਾਂ ਨੂੰ ਬਾਅਦ ਦੇ ਵਿੱਚ ਫੜ ਲਿਆ ਗਿਆ ਅਤੇ ਫੜ ਕੇ ਫਿਰ ਉਹਨਾਂ ਦੀ ਸਥਾਨੀय ਲੋਕਾਂ ਦੇ ਵੱਲੋਂ ਧੁਨਾਈ ਵੀ ਕੀਤੀ ਗਈ ਅਤੇ ਫਿਰ ਪੁਲਿਸ ਦੇ ਉੱਤੇ ਇਹਨਾਂ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ। ਰੱਜ ਕੇ ਫਿਰ ਉੱਥੋਂ ਦੇ ਲੋਕਾਂ ਨੇ ਇਹਨਾਂ ਨੂੰ ਕੁੱਟਿਆ, ਜੀਪ ਦੇ ਪਿੱਛੇ ਆਪਣੀਆਂ ਗੱਡੀਆਂ ਲਾ ਕੇ ਇਹਨਾਂ ਨੂੰ ਘੇਰਿਆ ਤੇ ਫਿਰ ਬਾਅਦ ਦੇ ਵਿੱਚ ਇਹਨਾਂ ਨੇ ਮਾਫੀਆਂ ਵੀ ਮੰਗੀਆਂ।
कहाँ भागोगे कुत्ता? माँ अमृता देवी के वंशज आपके पीछे लगे हुए हैं।
हिरण का शिकार करके
भागे थे, हथियारबंद है।
भागे थे और ये हथियारबंद है।
जल्दी से जल्दी आगे नोखड़ा में नाकाबंदी कराए।
जल्दी से जल्दी आगे नाकाबंदी कराएं। हथियारबंद है,
इनके पास हथियार है, पंजाब के हैं तस्कर बहुत बड़े।
अरे सरेंडर हो जाओ, सरेंडर हो जाओ, सरेंडर, सरेंडर हो जाओ। पुलिस आपके पीछे है, कहीं नहीं भाग पाओगे अभी आप। सरेंडर हो जाओ आप। पोस्टों पर देख लो, पकड़ में आ गया।
पकड़ ले, पकड़ ले।
ये जो शिकारी है, फायर करते हो पुलिस पर, फायर कर दिया है पुलिस पर, पुलिस पर फायर किया इन्होंने, पुलिस ने फायर किया है पुलिस पर।
ਤਾਂ ਇਹ ਸੀ ਇਸ ਵੀਡੀਓ ਦਾ ਅਸਲ ਸੱਚ, ਇਸ ਵੀਡੀਓ ਦੇ ਪਿੱਛੇ ਦੀ ਅਸਲ ਕਹਾਣੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਕਿਉਂ ਇਹ ਮੁੰਡੇ ਜੇਸੀਬੀ ਦੇ ਥੱਲੋਂ ਭੱਜੇ। ਤਾਂ ਸਾਰੇ ਪੁੱਛ ਰਹੇ ਸੀ ਵੀ ਗੱਲ ਕੀ ਹੋਈ ਆ। ਤਾਂ ਇਹ ਸੀ ਗੱਲ, ਰਾਜਸਥਾਨ ਦੇ ਵਿੱਚ ਗਏ ਸੀ ਇਹ ਅਤੇ ਉੱਥੇ ਹਿਰਨ ਦਾ ਸ਼ਿਕਾਰ ਕਰਿਆ ਅਤੇ ਫਿਰ ਰਾਜਸਥਾਨ ਦੀ ਪੁਲਿਸ ਨੇ ਅਤੇ ਉੱਥੋਂ ਦੇ ਲੋਕਾਂ ਨੇ ਇਹਨੂੰ ਫੜ ਲਿਆ ਤੇ ਫਿਰ ਇਹਨਾਂ ਦੀ ਛਿੱਤਰ ਪਰੇਡ ਕੀਤੀ।